ਡੀਐਸਪੀ ਫਤਿਹ ਸਿੰਘ ਦੀ ਟੀਮ ਦੇ ਨੀਚੇ ਸਾਰੇ ਦੇ ਪੈਸਾ ਵਿਛ ਗਿਆ, ਤਾਂ ਹੀ ਉਹਨੇ ਕੁਝ ਕੀਤਾ ਨਹੀਂ ਜੀ।
ਉਹਦੇ ਤੋਂ ਇੱਕ ਬਹੁਤ ਵੱਡੀ ਗਲਤੀ ਹੋ ਗਈ ਸੀਗੀ ਜੀ ਕਿ ਉਹਨੇ ਜੋ ਗਰੀਬ ਬੱਚੇ ਨੇ, ਜੋ ਗਰੀਬ ਬੱਚੇ ਪੰਜਾਹ ਪੰਜਾਹ, ਸੌ ਸੌ ਰੁਪਏ ਦੇ ਕੇ ਫੀਸਾਂ ਭਰਦੇ ਨੇ, ਉਸ ਚੀਜ਼ ਦਾ ਪਰਦਾਫਾਸ਼ ਕੀਤਾ ਸੀ ਜਿਹਦੀ ਅਮਾਉਂਟ ਕੋਈ ਸੱਤਰ ਤੋਂ ਅੱਸੀ ਲੱਖ ਰੁਪਏ ਸੀਗੀ।
ਪੁਲਿਸ ਆ ਇਹ ਦੇਖੋ ਧੱਕਾ ਕਰ ਰਿਹਾ। ਇੱਕ ਦਰਬਾਰਾ ਸਿੰਘ ਹੈ, ਪਤਾ ਨਹੀਂ ਇਹ ਕੀ ਹੈ, ਪਤਾ ਨਹੀਂ ਇਹ ਕਦੇ ਸਿਵਲ 'ਚ ਰਹਿੰਦਾ ਇੱਥੇ, ਇਹਨੇ ਬੜਾ ਸ਼ਹਿਰ 'ਚ ਗੰਦ ਪਾਇਆ ਹੋਇਆ।
ਸਾਡੇ ਸਮਾਣੇ ਦੀ ਬਦਕਿਸਮਤੀ ਹੈ ਜੀ, ਸਾਨੂੰ ਕੋਈ ਵੀ ਇਨਸਾਫ ਲੈਣਾ ਪੈਂਦਾ, ਜਿੰਨਾ ਚਿਰ ਅਸੀਂ ਸੜਕਾਂ ਤੇ ਨਹੀਂ ਆਉਂਦਾ, ਸਾਡੀ ਕੋਈ ਪ੍ਰਸ਼ਾਸਨ, ਕੋਈ ਸਰਕਾਰ, ਕੋਈ ਨੁਮਾਇੰਦਾ ਕਿਸੇ ਤਰ੍ਹਾਂ ਦੀ ਗੱਲ ਨਹੀਂ ਸੁਣਦਾ।
ਗੋਪਾਲ ਕ੍ਰਿਸ਼ਨ ਬਿੱਟੂ ਮੈਨੇਜਰ ਜਿਹੜਾ ਹੈ, ਉਹ ਬਾਰ-ਬਾਰ ਮਤਲਬ ਅਸੀਂ ਦੇਖਦੇ ਹਾਂ ਵੀ ਹਰ ਵਾਰੀ ਉਹ ਅੱਗੇ ਖੜੇ ਹੁੰਦੇ ਨੇ, ਮੈਨੇਜਮੈਂਟ ਕਮੇਟੀ ਦੇ ਅੱਗੇ ਖੜੇ ਹੁੰਦੇ ਨੇ। ਜਦੋਂ ਐਡੀ ਵੱਡੀ ਠੱਗੀ ਜਾਂ ਐਡਾ ਵੱਡਾ ਘਪਲਾ ਅ, ਅਗਰਵਾਲ ਧਰਮਸ਼ਾਲਾ ਦੇ ਵਿੱਚ ਹੋ ਰਿਹਾ, ਉਸ ਟਾਈਮ ਉਹ ਕਿੱਥੇ ਹੈ, ਕਿੱਥੇ ਗਏ, ਕਿਉਂ ਨਹੀਂ ਉਹ ਸਾਹਮਣੇ ਆ ਕੇ ਗੱਲ ਕਰਦੇ?
ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਮੈਂ ਇਲੈਕਸ਼ਨ ਕਮੇਟੀ ਦਾ ਚੇਅਰਮੈਨ ਆ। ਚੇਅਰਮੈਨ ਹੋਣ ਦੇ ਨਾਤੇ ਅਗਰ ਕੋਈ ਬੇਇਨਸਾਫੀ ਹੋਈ ਹੈ ਔਰ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ, ਬਲਾਕ ਪ੍ਰਧਾਨ ਹੋਣ ਦੇ ਨਾਤੇ, ਮੈਂ ਉਹਨਾਂ ਨੂੰ ਲ- ਦਾ ਜਿਹੜਾ ਸੀ ਸੈਣੀ ਦਾ ਕੋਈ ਵੀ ਪਰਿਵਾਰ ਦਾ ਅਗਰ ਬੰਦਾ ਆਉਂਦਾ ਮੇਰੇ ਕੋਲ, ਮੈਂ ਉਹਨਾਂ ਨੂੰ ਮੰਤਰੀ ਸਾਹਿਬ ਕੋਲ, ਸਾਡੇ ਐਮਐਲਏ ਚੇਤਨ ਸਿੰਘ ਜੌੜਾ ਮਾਜਰਾ ਜੀ ਕੋਲ ਔਰ ਐਸਐਸਪੀ ਔਰ ਡੀਐਸਪੀ ਸਾਹਿਬ ਨੂੰ ਮਿਲਾਉਂਗਾ ਔਰ ਉਹਨਾਂ ਨੂੰ ਪੂਰਾ ਇਨਸਾਫ ਦਿਵਾਉਣ ਦੀ ਅਸੀਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।
ਦਿਨ ਮੇਰਾ ਆਦਮੀ ਪੂਰਾ ਹੋਇਆ ਸੀ, ਉਸ ਦਿਨ ਡੀਐਸਪੀ ਨੇ ਆ ਕੇ ਸਾਫ਼ ਕਿਹਾ ਸੀ ਜੀ ਚਾਰ ਘੰਟੇ 'ਚ ਫੜ ਲਾਂਗੇ। ਜਦੋਂ ਅਗਲੇ ਦਿਨ ਪੂਰੇ ਚੌਵੀ ਘੰਟੇ ਬੀਤ ਗਏ, ਫਿਰ ਉਹ ਸ਼ਾਮ ਨੂੰ ਫੇਰ ਪੰਜ ਵਜੇ ਆਇਆ। ਅਸੀਂ ਉਹਦੇ ਅੱਗੇ ਆਪਣੀ ਭੀਖ ਮੰਗ ਕੇ ਝੋਲੀ ਵੀ ਫੜਾਈ ਸੀ ਕਿ ਸਰ ਕੁਝ ਕਰ ਦੋ। ਉਹਦੇ ਪੈਰਾਂ 'ਚ ਗਿਰੀ ਸੀ ਮੈਂ। ਉਹਨੇ ਕਿਹਾ ਕਿ ਭੈਣ ਮੇਰੀ, ਮੈਂ ਤੈਨੂੰ ਇਨਸਾਫ ਦਵਾਉਂਗਾ, ਚਾਰ ਦਿਨਾਂ 'ਚ ਫੜ ਕੇ ਦਿਖਾਉਂਗਾ।
ਨੀਤੂ ਦੇਵਗਨ ਦੇ ਸ਼ਰਾਰਤੀ ਸ਼ਰਾਰਤੀ ਅਨਸਰਾਂ ਵੱਲੋਂ ਉਹਨੂੰ ਇੰਨਾ ਕੁ ਮੈਂਟਲੀ ਟੌਰਚਰ ਕੀਤਾ ਗਿਆ ਤੇ ਸਮਾਜਿਕ ਤੌਰ ਤੇ ਇੰਨਾ ਕੁ ਉਹਨੂੰ ਜਲੀਲ ਕੀਤਾ ਗਿਆ ਕਿ ਉਹਨੂੰ ਮਜਬੂਰਨ ਆਪਣੇ ਆਪ ਨੂੰ ਆਤਮ ਹੱਤਿਆ ਤੇ ਆਪਣੇ ਆਪ ਨੂੰ ਖਤਮ ਕਰਨਾ ਪਿਆ।
ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਲੱਗਦੀ, ਜੇ ਕੋਈ ਠੱਗੀ ਹੋ ਰਹੀ ਹੈ, ਮੈਨੇਜਮੈਂਟ ਕਮੇਟੀ ਵੱਲੋਂ ਲੱਗ ਰਹੀ ਹੈ, ਕੋਈ ਵੀ ਐਨੀਥਿੰਗ ਲਗਾ ਰਿਹਾ, ਅਸੀਂ ਇਹ ਕਹਿੰਦੇ ਆ ਵੀ ਇਹਨਾਂ ਉੱਤੇ ਜਿਹੜੀ ਕੋਈ ਮੈਨੇ- ਜਿਹੜੀ ਕਮੇਟੀ ਬਣੀ ਹੋਈ ਸੀ, ਉਹਨੂੰ ਬਾਅਦ ਦੇ ਵਿੱਚ ਜਿਹੜਾ ਹੈ ਉਹਦੀਆਂ ਪਾਵਰਾਂ ਕਿਉਂ ਖਤਮ ਕਰ ਦਿੱਤੀਆਂ ਜਾਂਦੀਆਂ? ਉਹਨੂੰ ਵੀ ਜਿਹੜਾ ਹੈ ਇੰਟਰਫੇਅਰ ਕਰਨਾ ਚਾਹੀਦਾ ਹੈ। ਐਡੀ ਵੱਡੀ ਠੱਗੀ, ਐਡੇ ਵੱਡੇ ਕਰਪਸ਼ਨ ਦੇ ਵਿੱਚ ਜਿਹੜਾ ਇਹ ਜਿਹੜਾ ਹੈ ਕੰਮ ਹੋਇਆ, ਉਹਨੂੰ ਵੀ ਆਪਣਾ ਇੰਟਰਫੇਅਰ ਕਰਨਾ ਚਾਹੀਦਾ। ਜੇ ਉਹ ਇੰਟਰਫੇਅਰ ਕਰਦੇ, ਅੱਜ ਸਮੇਂ ਸੈ- ਅੱਜ ਜਿਹੜਾ ਸਤੀਸ਼ ਸੈਣੀ ਹੈ ਉਹ ਅੱਜ ਸਾਡੇ ਵਿੱਚ ਹੁੰਦਾ, ਅੱਜ ਉਹਦੀ ਜਾਨ ਨਾ ਜਾਂਦੀ।
ਇਹ ਚਰਚਾਵਾਂ ਬਹੁਤ ਸਮੇਂ ਤੋਂ ਚੱਲ ਰਹੀਆਂ ਨੇ। ਮੇਰੇ ਕੋਲ ਵੀ ਬਹੁਤ ਸਾਰੇ ਬੰਦੇ ਆਏ ਸੀ, ਉਹਨਾਂ ਨੇ ਕਿਹਾ ਲੈ ਵੀ ਇਹ ਘਪਲੇ ਦੀ ਜਾਂਚ ਨਹੀਂ ਕਰ ਰਹੀ ਕਮੇਟੀ ਤੇ ਨਾ ਕੋਈ ਇਨਸਾਫ ਦੇ ਰਹੀ, ਕਿ ਪੁਰਾਣੀ ਕਮੇਟੀ ਨੇ ਘਪਲਾ ਕਰਿਆ, ਨਵੀਂ ਨੇ ਕਰਿਆ।
ਸਾਡਾ ਸਾਰਾ ਪਰਿਵਾਰ ਉਜੜਨ ਦਾ ਕਾਰਨ ਸਿਰਫ ਇੱਕ ਨੀਤੂ ਦੇਵਗਨ ਤੇ ਪੁਲਿਸ ਪ੍ਰਸ਼ਾਸਨ ਹੈ।
ਪਾਰਟੀ ਦੇ ਨਾਲ ਉਹਦਾ ਪ੍ਰਸ਼ਾਸਨਿਕ ਰਸੂਖ, ਇਹਦੇ ਵੱਲੋਂ ਕਿਸੇ ਇਹਦੇ ਇਹਦੇ ਬੰਦੇ ਵੱਲੋਂ ਕਿਹਾ ਜਾਂਦਾ ਹੈ ਤੁਸੀਂ ਮੇਰਾ ਕੁਝ ਵੀ ਵਿਗਾੜ ਨਹੀਂ ਸਕਦੇ।
ਜੀ ਅੱਜ ਤੇਰਾਂ ਦਿਨ ਹੋ ਗਏ ਨੇ, ਕੋਈ ਮਤਲਬ ਦੋਸ਼ੀ ਹਾਲ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ।
ਡੀਐਸਪੀ ਫਤਿਹ ਸਿੰਘ ਦੀ ਟੀਮ ਦੇ ਨੀਚੇ ਸਾਰੇ ਦੇ ਪੈਸਾ ਵਿਛ ਗਿਆ, ਤਾਂ ਹੀ ਉਹਨੇ ਕੁਝ ਕੀਤਾ ਨਹੀਂ ਜੀ। ਜਿਸ ਦਿਨ ਮੇਰਾ ਆਦਮੀ ਪੂਰਾ ਹੋਇਆ ਸੀ, ਉਸ ਦਿਨ ਡੀਐਸਪੀ ਨੇ ਆ ਕੇ ਸਾਫ਼ ਕਿਹਾ ਸੀ ਜੀ ਚਾਰ ਘੰਟੇ 'ਚ ਫੜ ਲਾਂਗੇ। ਜਦੋਂ ਅਗਲੇ ਦਿਨ ਪੂਰੇ ਚੌਵੀ ਘੰਟੇ ਬੀਤ ਗਏ, ਫਿਰ ਉਹ ਸ਼ਾਮ ਨੂੰ ਫੇਰ ਪੰਜ ਵਜੇ ਆਇਆ। ਅਸੀਂ ਉਹਦੇ ਅੱਗੇ ਆਪਣੀ ਭੀਖ ਮੰਗ ਕੇ ਝੋਲੀ ਵੀ ਫਰਾਈ ਸੀ ਕਿ ਸਰ ਕੁਝ ਕਰ ਦੋ। ਉਹਦੇ ਪੈਰਾਂ 'ਚ ਗਿਰੀ ਸੀ ਮੈਂ। ਉਹਨੇ ਕਿਹਾ ਕਿ ਭੈਣ ਮੇਰੀ, ਮੈਂ ਤੈਨੂੰ ਇਨਸਾਫ ਦਵਾਉਂਗਾ, ਚਾਰ ਦਿਨਾਂ 'ਚ ਫੜ ਕੇ ਦਿਖਾਉਂਗਾ। ਫੇਰ ਉਹਨੇ ਕਿਹਾ ਜੀ ਤੁਸੀਂ ਆ ਸਾਰਾ ਸਾਡਾ ਸਾਰਾ ਪਰਿਵਾਰ ਉਜੜਨ ਦਾ ਕਾਰਨ ਸਿਰਫ ਇੱਕ ਨੀਤੂ ਦੇਵਗਨ ਤੇ ਪੁਲਿਸ ਪ੍ਰਸ਼ਾਸਨ ਹੈ, ਹੋਰ ਕੋਈ ਵੀ ਨਹੀਂ ਹੈ।
ਉਹ ਉਰੇ ਹੀ ਆ।
ਜੇ ਹੁਣ ਵੀ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਕਰ ਸਕਦਾ ਨਾ, ਤੇ ਡੁੱਬ ਕੇ ਮਰ ਜਾਵੇ ਪੁਲਿਸ ਪ੍ਰਸ਼ਾਸਨ ਪੂਰਾ ਦਾ ਪੂਰਾ।
ਉਸ ਤੋਂ ਬਾਅਦ ਅਸੀਂ ਮਰ ਕੇ ਅਸੀਂ ਮਰਾਂਗੇ, ਮੈਂ ਮਰ ਕੇ ਦਿਖਾਊਂਗਾ।
ਉਸਕੇ ਬਾਅਦ ਮੈਂ ਮਰ ਕੇ ਦਿਖਾਉਂਗੀ, ਅਸੀਂ ਮੈਂ ਮਰ ਕੇ ਦਿਖਾਉਂਗੀ ਸਰੇਆਮ।
ਮਰ ਕੇ ਦਿਖਾਏਗਾ। ਸਾਰਾ ਪਰਿਵਾਰ ਉਰੇ ਚੌਂਕ 'ਚ ਮਰੇਗਾ ਪਰਿਵਾਰ।
ਔਰ ਮੇਰੇ ਬੱਚਿਆਂ ਦੀ ਅਨਾਥ ਹੋਣ ਦਾ ਕਾਰਨ ਕੱਲਾ ਡੀਐਸਪੀ ਫਤਿਹ ਸਿੰਘ ਹੋਗਾ। ਜਦੋਂ ਉਹ ਸਮਾਣੇ 'ਚ ਆਇਆ ਸੀ, ਸਾਰਿਆਂ ਤਰ੍ਹਾਂ ਤਾਰੀਫ ਕੀਤੀ ਸੀ, ਬੜਾ ਇਮਾਨਦਾਰ ਹੈ, ਬੜਾ ਇਮਾਨਦਾਰ ਹੈ।
ਬੜਾ ਇਮਾਨਦਾਰ ਆਇਆ, ਬੜਾ ਇਮਾਨਦਾਰ ਆਇਆ।
ਕਾਹਦਾ ਇਮਾਨਦਾਰ?
ਕਾਹਦਾ ਇਮਾਨਦਾਰ ਏ? ਲੋਕਾਂ ਗਰੀਬ ਦਾ ਬੱਚਾ ਖਪਾਤਾ ਉਹਨੇ, ਇੱਕ ਉਹ ਉਹਨੇ ਨਹੀਂ ਫੜ ਸਕੀ ਹੈ।
ਨਾਲੇ ਪੁਲਿਸ ਦਾ ਨੀਤੂ ਦੇਵਗਨ ਨੇ ਪੂਰਾ ਪੈਸਾ ਖਵਾਇਆ, ਉਹ ਖਾ ਕੇ ਡਕਾਰ ਮਾਰ ਕੇ ਬੈਠਾ ਜੀ। ਹੁਣ ਉਹਨੂੰ ਕਿਸੇ ਦੀ ਲੋੜ ਨਹੀਂ, ਹੁਣ ਉਹ ਡਕਾਰ ਮਾਰ ਕੇ ਪਚਾ ਕੇ ਬੈਠਾ। ਇਹ ਸਾਰੇ ਦੇ ਸਾਰੇ ਪੁਲਿਸ ਪ੍ਰਸ਼ਾਸਨ, ਡੀਐਸਪੀ ਫਤਿਹ ਸਿੰਘ ਔਰ ਉਹਦੀ ਟੀਮ ਦੀ ਗਲਤੀ ਆ।
ਆ ਵੀ ਤੱਕ ਤਾਂ ਉਹ ਵੀ
ਚਾਰ ਜੁਲਾਈ ਨੂੰ ਮੇਰਾ ਆਦਮੀ ਪੂਰਾ ਹੋਇਆ। ਉਸ ਦਿਨ ਜਿਸ ਦਿਨ ਡੀਐਸਪੀ ਆਇਆ ਸ਼ਾਮ ਨੂੰ, ਜੀ ਅਸੀਂ ਚਾਰ ਘੰਟੇ 'ਚ ਫੜਾਂਗੇ। ਚਾਰ ਘੰਟੇ ਬੀਤ ਗਏ, ਕੁਝ ਨਹੀਂ ਹੋਇਆ। ਅਗਲੇ ਚੌਵੀ ਘੰਟੇ ਬੀਤ ਗਏ, ਫੇਰ ਅਸੀਂ ਉਹ ਦੁਬਾਰਾ ਆਇਆ ਸ਼ਾਮ ਨੂੰ ਪੰਜ ਵਜੇ। ਅਸੀਂ ਉਹਦੇ ਅੱਗੇ ਪੂਰੇ ਪਰਿਵਾਰ ਨੇ, ਮੇਰੀ ਸੱਸ ਨੇ, ਮੇਰੀ ਨੰਦਾ ਨੇ, ਮੈਂ, ਸਾਰਿਆਂ ਨੇ ਅਸੀਂ ਭੀਖ ਮੰਗੀ ਬਈ ਤੁਸੀਂ ਉਹਨੂੰ ਫੜ ਲਓ। ਉਹਨੇ ਕਿਹਾ ਜੀ ਤੁਸੀਂ ਸੰਸਕਾਰ ਕਰ ਦਿਓ, ਸੰਸਕਾਰ ਦੇ ਚਾਰ ਪੰਜ ਦਿਨਾਂ ਦੇ ਵਿੱਚ ਮੈਂ ਫੜ ਲੂੰਗਾ। ਕੁਛ ਵੀ ਨਹੀਂ ਕੀਤਾ ਨਾ ਡੀਐਸਪੀ ਫਤਿਹ ਸਿੰਘ ਨੇ, ਨਾ ਉਹਦੀ ਟੀਮ ਨੇ। ਅੱਜ ਮੇਰੇ ਆਦਮੀ ਦਾ ਭੋਗ ਵੀ ਪੈ ਗਿਆ, ਸਭ ਕੁਝ ਖਤਮ ਹੋ ਗਿਆ, ਨਾ ਮੁੜ ਕੇ ਉਹ ਡੀਐਸਪੀ ਸਿੰਘ ਅੱਜ ਆਇਆ, ਨਾ ਉਹਦੀ ਟੀਮ ਨੇ ਕੁਝ ਕੀਤਾ।
ਨਾ ਮੁੜ ਕੇ ਆਏ, ਸਾਡੇ ਘਰ ਦੇਖਿਆ ਵੀ ਨਹੀਂ ਹੈ।
ਕਿਉਂ ਨਹੀਂ ਕੀਤਾ? ਨੀਤੂ ਦੇਵਗਨ ਨੇ ਸਾਰੇ ਕਿਤੇ ਪੈਸਾ ਚੜਾਤਾ, ਨੀਚੇ ਐਸਆਈ ਤੋਂ ਲੈ ਕੇ ਉੱਪਰ ਡੀਐਸਪੀ ਫਤਿਹ ਸਿੰਘ ਤੱਕ ਸਾਰੀ ਪੁਲਿਸ ਕਰਪਟਡ ਹੈ, ਕਰਪਟਡ ਹੈ, ਸਾਰੇ ਕਿਤੇ ਪੈਸਾ ਵਿਛ ਗਿਆ, ਹੋਰ ਕਿਸੇ ਦਾ ਕੁਝ ਨਹੀਂ ਗਿਆ। ਮੇਰੇ ਬੱਚਿਆਂ ਦਾ ਬਾਪ ਮਰ ਗਿਆ।
ਉਹ ਉਰੇ।
ਐਸਾ ਕੀ ਮੁੱਦਾ, ਮਸਲਾ ਕੀ ਖੜਾ ਹੋਇਆ ਸੀਗਾ ਕਿ ਤੁਹਾਡੇ ਬ੍ਰਦਰ ਨੂੰ ਆਤਮ ਹੱਤਿਆ ਕਰਨੀ ਪਈ?
ਉਹਦੇ ਤੋਂ ਇੱਕ ਬਹੁਤ ਵੱਡੀ ਗਲਤੀ ਹੋ ਗਈ ਸੀਗੀ ਜੀ ਕਿ ਉਹਨੇ ਜੋ ਗਰੀਬ ਬੱਚੇ ਨੇ, ਜੋ ਗਰੀਬ ਬੱਚੇ ਪੰਜਾਹ ਪੰਜਾਹ ਸੌ ਸੌ ਰੁਪਏ ਦੇ ਕੇ ਫੀਸਾਂ ਭਰਦੇ ਨੇ, ਉਸ ਚੀਜ਼ ਦਾ ਪਰਦਾਫਾਸ਼ ਕੀਤਾ ਸੀ, ਜਿਹਦੀ ਅਮਾਉਂਟ ਕੋਈ ਸੱਤਰ ਤੋਂ ਅੱਸੀ ਲੱਖ ਰੁਪਏ ਸੀਗੀ, ਜਿਹਦੇ ਵਿੱਚ ਮੌਜੂਦਾ ਕਮੇਟੀ ਨੇ ਵੀਹ ਲੱਖ ਰੁਪਇਆ ਰਿਕਵਰ ਵੀ ਕੀਤਾ। ਬਸ ਸਿਰਫ ਗਲਤੀ ਉਹਦੇ ਤੋਂ ਇਹੀ ਹੋਈ ਸੀਗੀ। ਉਸ ਤੋਂ ਬਾਅਦ ਨੀਤੂ ਦੇਵਗਨ ਦੇ ਸਾਥੀ, ਨੀਤੂ ਦੇਵਗਨ ਦੇ ਸ਼ਰਾਰਤੀ ਸ਼ਰਾਰਤੀ ਅਨਸਰਾਂ ਵੱਲੋਂ ਉਹਨੂੰ ਇੰਨਾ ਕੁ ਮੈਂਟਲੀ ਟੌਰਚਰ ਕੀਤਾ ਗਿਆ ਤੇ ਸਮਾਜਿਕ ਤੌਰ ਤੇ ਇੰਨਾ ਕੁ ਉਹਨੂੰ ਜਲੀਲ ਕੀਤਾ ਗਿਆ ਕਿ ਉਹਨੂੰ ਮਜਬੂਰਨ ਆਪਣੇ ਆਪ ਨੂੰ ਆਤਮ ਹੱਤਿਆ ਤੇ ਆਪਣੇ ਆਪ ਨੂੰ ਖਤਮ ਕਰਨਾ ਪਿਆ।
ਇਮਾਨਦਾਰੀ ਦਾ ਸਿਲਾ ਮੌਤ।
ਹਾਂ, ਇਮਾਨਦਾਰੀ ਦਾ ਜੋ ਉਹਨੂੰ ਸਿਲਾ ਮਿਲਿਆ ਜੀ, ਉਹਨੂੰ ਮੌਤ ਮਿਲੀ ਹੈ ਜੀ।
ਹਾਂਜੀ ਰਾਹੁਲ ਜੀ, ਪਿਛਲੇ ਦਿਨੀ ਤੁਹਾਡੇ ਬ੍ਰਦਰ ਦੀ ਮਤਲਬ ਅਣਚੇਤ ਡੈਥ ਹੋ ਗਈ ਹੈਗੀ ਹੈ ਤੇ ਕੱਲ ਤੁਸੀਂ ਐਸਡੀਐਮ ਕੋਲ ਵੀ ਗਏ ਸੀਗੇ, ਕੀ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਕਿ ਅੱਜ ਤੁਸੀਂ ਧਰਨੇ ਤੱਕ ਪਹੁੰਚ ਗਏ?
ਹਾਂਜੀ, ਆਸ਼ਵਾਸਨ ਤਾਂ ਮਿਲਿਆ ਨਹੀਂ ਜੀ। ਕੱਲ ਅਸੀਂ ਗਏ ਸੀਗੇ, ਉਹਨਾਂ ਨੇ ਕਿਹਾ ਤੁਹਾਨੂੰ ਬੰਦਾ ਬੰਦੇ ਪਤਾ ਨਹੀਂ ਤਾਂ ਤੁਸੀਂ ਫੜ ਲਓ, ਅਸੀਂ ਤੁਹਾਨੂੰ ਟੀਮ ਦੇ ਦਿੰਨੇ ਆ ਤੇ ਤੁਸੀਂ ਬੰਦੇ ਫੜ ਲਓ ਜੇ ਤੁਹਾਨੂੰ ਬੰਦੇ ਦਾ ਪਤਾ ਹੈ। ਅੱਜ ਚੌਦਾਂ ਦਿਨ ਹੋ ਗਏ ਨੇ ਜੀ, ਚੌਦਾਂ ਦਿਨ ਦੇ ਵਿੱਚ ਉਹਨਾਂ ਤੋਂ ਤਿੰਨ ਆਰੋਪੀਆਂ ਦੇ ਵਿੱਚ ਇੱਕ ਵੀ ਆਰੋਪੀ ਨਹੀਂ ਫੜਿਆ ਜਾ ਰਿਹਾ ਜੀ। ਉਹ ਆਰੋਪੀ ਇਨਕੁਆਰੀ ਲਾ ਰਹੇ ਨੇ ਐਸਐਸਪੀ ਸਾਹਿਬ ਕੋਲ ਵੀ ਸਾਡੇ ਨਾਮ ਕੱਢ ਦਿੱਤੇ ਜਾਣ, ਪਰ ਸਮਾਣਾ ਪ੍ਰਸ਼ਾਸਨ ਨੂੰ ਇਹ ਨਹੀਂ ਪਤਾ ਲੱਗ ਰਿਹਾ, ਜ਼ਿਲ੍ਹਾ ਪਟਿਆਲਾ ਦੀ ਪੁਲਿਸ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਉਹ ਇਨਕੁਆਇਰੀ ਲਾ ਰਹੇ ਨੇ। ਅਸੀਂ ਉਹਨਾਂ ਨੂੰ ਦੱਸਾਂਗੇ ਤਾਂ ਫੜਨਗੇ। ਮਤਲਬ ਉਹਨਾਂ ਦਾ ਸਿਆਸੀ ਤੇ ਪ੍ਰਸ਼ਾਸਨਿਕ ਰਸੂਖ ਹੈ। ਮੈਂ ਉਹਦੇ ਵਿੱਚ ਇੱਕ ਸਬੂਤ ਦੇ ਦੇਣਾ ਦੇ ਦੇਣਾ ਚਾਹੁੰਦਾ ਇੱਕ ਬੰਦੇ ਦਾ। ਆਹ ਦੇਖੋ ਜੀ, ਉਹਦਾ ਪ੍ਰਸ਼ਾਸਨਿਕ ਰਸੂਖ ਦਿਖਾ ਦਿੰਦਾ ਜੀ। ਆਹ ਦੇਖੋ, ਹਰ ਇੱਕ ਪਾਰਟੀ ਦੇ ਨਾਲ ਉਹਦਾ ਪ੍ਰਸ਼ਾਸਨਿਕ ਰਸੂਖ। ਇਹਦੇ ਵੱਲੋਂ ਕਿਸੇ ਇਹਦੇ ਇਹਦੇ ਬੰਦੇ ਵੱਲੋਂ ਕਿਹਾ ਜਾਂਦਾ ਹੈ ਤੁਸੀਂ ਮੇਰਾ ਕੁਝ ਵੀ ਵਿਗਾੜ ਨਹੀਂ ਸਕਦੇ। ਹਰ ਇੱਕ ਪਾਰਟੀ ਦੇ ਵਿੱਚ ਮੌਜੂਦਾ ਤੇ ਹੁਣ ਦੇ ਮੌਜੂਦਾ ਹਰ ਇੱਕ ਨਾਲ ਇਹਦੇ ਪ੍ਰਸ਼ਾਸਨਿਕ ਰਸੂਖ ਨੇ।
ਇਹ ਫੋਟੋਆਂ ਤੋਂ ਇਲਾਵਾ ਵੀ ਤੁਸੀਂ ਉਸ ਦਾ ਨਾਮ ਉਜਾਗਰ ਕਰ ਸਕਦੇ ਹੋ?
ਸ਼ੰਕਰ ਜਿੰਦਲ ਜੀ, ਸ਼ੰਕਰ ਜਿੰਦਲ ਉਰਫ ਵਨੀਤ ਜਿੰਦਲ ਤੇ ਦੂਸਰਾ ਭਾਰਤ ਭੂਸ਼ਣ ਪੱਤਰਕਾਰ ਜੀ।
ਹੋਰ ਕਿਹੜਾ ਜੀ? ਠੀਕ ਹੈ ਜੀ।
ਹਾਂਜੀ, ਨੀਤੂ ਦੇਵਗਨ ਜੀ, ਜਿਹਦੇ ਕਰਕੇ ਜੋ ਮੇਨ ਅਕਿਊਜ਼ਡ ਹੈ ਜੀ, ਨੀਤੂ ਦੇਵਗਨ ਕਰਕੇ ਜੋ ਸੁਸਾਈਡ ਕੀਤਾ ਬ੍ਰਦਰ ਨੇ, ਤੇ ਉਹ ਮੇਨ ਅਕਿਊਜ਼ਡ ਹੈ।
ਇੱਕ ਹੋਰ ਮੈਡਮ ਦਾ ਨਾਮ ਸੁਣਿਆ ਸੀ ਮੈंने,
ਉਹ ਕੋਈ ਹਾਰਡਕੋਰ ਕ੍ਰਿਮੀਨਲ ਨਹੀਂ ਹੈਗੀ ਜੀ ਵੀ ਉਹ ਇੱਥੋਂ ਗਈ ਤੇ ਬਾਰਾਂ ਚੌਦਾਂ ਦਿਨ ਹੋ ਗਏ, ਪੰਜਾਬ ਪੁਲਿਸ ਨੂੰ ਪਤਾ ਹੀ ਨਹੀਂ ਕਿੱਥੇ ਗਈ ਉਹ।
ਮੈਂ ਸੁਣਿਆ ਇੱਕ ਕਾਲ ਡਿਟੇਲ ਵੀ ਕਢਵਾਈ ਹੈ ਜੀ।
ਉਹਦੀ ਕਾਲ ਡਿਟੇਲ ਕਢਵਾਈ ਹੈ ਜੀ। ਉਹਨੇ ਜਾਂਦੇ ਜਾਂਦੇ ਸਿਆਸੀ ਬੰਦਿਆਂ ਨਾਲ ਗੱਲ ਕੀਤੀ ਹੈ ਜੀ, ਸਿਆਸੀ ਬੰਦਿਆਂ ਨਾਲ ਗੱਲ ਕੀਤੀ ਹੈ। ਇਹ ਇੱਕ ਮਰਡਰ ਹੋਣ ਤੋਂ ਬਾਅਦ ਉਸ ਤੋਂ ਪੰਦਰਾਂ ਮਿੰਟ ਬਾਅਦ ਉਹ ਇੱਥੋਂ ਗਈ ਹੈ ਜੀ। ਮਤਲਬ ਇਹ ਸਬੂਤ ਅਸੀਂ ਦਈਏ ਕਿ ਪ੍ਰਸ਼ਾਸਨ ਸਾਨੂੰ ਦੇਵੇਗਾ?
ਇਹ ਧਰਨਾ ਫਿਰ ਕਦੋਂ ਚੱਕਿਆ ਜਾਏਗਾ ਜੀ?
ਇਹ ਧਰਨਾ ਉਦੋਂ ਚੱਕਿਆ ਜਾਏਗਾ ਜੀ ਜਦੋਂ ਤੱਕ ਪੁਲਿਸ ਪ੍ਰਸ਼ਾਸਨ ਜਿਹੜੇ ਦੋਸ਼ੀ ਨੇ ਸਲਾਖਾਂ ਪਿੱਛੇ ਨਹੀਂ ਦਿੰਦੇ, ਉਦੋਂ ਤੱਕ ਧਰਨਾ ਨਹੀਂ ਚੱਕਿਆ ਜਾਂਦਾ।
ਹੁਣ ਤੱਕ ਕੋਈ ਪ੍ਰਸ਼ਾਸਨ ਵੱਲੋਂ ਕੋਈ ਉੱਚ ਅਧਿਕਾਰੀ ਪਹੁੰਚਿਆ ਤੁਹਾਡੇ ਤੱਕ?
ਢਾਈ ਤੋਂ ਤਿੰਨ ਘੰਟੇ ਹੋ ਗਏ ਨੇ ਜੀ, ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ।
ਇੱਕ ਮਿੰਟ ਰੁਕੀ।
ਹਾਂਜੀ ਰਾਣਾ ਜੀ, ਤੁਸੀਂ ਅਕਾਲੀ ਦਲ ਦੇ ਇੱਕ ਸੂਝਵਾਨ ਨੇਤਾ ਵੀ ਹੈਗੇ ਹੋ, ਤੁਸੀਂ ਅੱਜ ਇੱਥੇ ਧਰਨੇ ਦੇ ਵਿੱਚ ਪਹੁੰਚੇ ਹੋ, ਇਹ ਕੀ ਮਸਲਾ ਜਿਹਾ ਬਣਿਆ ਜੀ, ਥੋੜਾ ਜਿਹਾ ਜਾਣਕਾਰੀ।
ਮਸਲਾ ਜੀ ਸਾਡੇ ਸਮਾਣੇ ਦੀ ਬਦਕਿਸਮਤੀ ਹੈ ਜੀ, ਸਾਨੂੰ ਕੋਈ ਵੀ ਇਨਸਾਫ ਲੈਣਾ ਪੈਂਦਾ, ਜਿੰਨਾ ਚਿਰ ਅਸੀਂ ਸੜਕਾਂ ਤੇ ਨਹੀਂ ਆਉਂਦਾ ਸਾਡੀ ਕੋਈ ਪ੍ਰਸ਼ਾਸਨ, ਕੋਈ ਸਰਕਾਰ, ਕੋਈ ਨੁਮਾਇੰਦਾ ਕਿਸੇ ਤਰ੍ਹਾਂ ਦੀ ਗੱਲ ਨਹੀਂ ਸੁਣਦਾ। ਮੈਂ ਰਾਹੁਲ ਜੀ ਨੂੰ ਪੁੱਛਿਆ ਵੀ ਰਾਹੁਲ, ਵੀ ਭੋਗ ਮੰਨ ਲਓ ਵੀ ਤੁਹਾਡੇ ਵੀ ਅੱਜ ਭੋਗ ਸੀਗਾ, ਵੀ ਕੱਲ ਤੱਕ ਕੋਈ ਤੁਹਾਡੇ ਕੋਲ ਆਏ? ਰਾਹੁਲ ਨੇ ਦੱਸਿਆ ਵੀ ਮੇਰੇ ਕੋਲ ਕੱਲ ਤੱਕ ਨਾ ਕੋਈ ਕਿਸੇ ਤਰ੍ਹਾਂ ਦਾ ਸਰਕਾਰ ਦਾ ਨੁਮਾਇੰਦਾ, ਨਾ ਸਾਨੂੰ ਕੋਈ ਦੱਸਿਆ ਜਾ ਰਿਹਾ ਵੀ ਉਹ ਉਹਨਾਂ ਨੂੰ ਫੜਨ ਲਈ ਹੁਣ ਤੱਕ ਕੀ ਹੱਥ ਕੰਡੇ ਅਪਣਾਏ ਨੇ, ਕਿੱਥੇ ਤੱਕ ਉਹ ਗਏ ਨੇ, ਕੋਈ ਇੱਥੇ ਰੇਡ ਕੀਤੀ, ਕੋਈ ਇਹਨਾਂ ਨੂੰ ਆ ਕੇ ਅੱਜ ਤੱਕ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ। ਸਿਰਫ ਫੋਨ ਤੇ ਦੱਸ ਦਿੰਦੇ ਨੇ ਅਸੀਂ ਜੀ ਉਹਨਾਂ ਦਾ ਕਰ ਲਿਆ ਜੀ, ਉਹ ਉੱਤਰਾਖੰਡ 'ਚ ਚਲੇ ਗਏ, ਫਲਾਣੀ ਜਗ੍ਹਾ ਚਲੇ ਗਏ। ਇਸ ਤੋਂ ਵੱਧ ਹੋਰ ਕੋਈ ਕਿਸੇ ਤਰ੍ਹਾਂ ਦਾ ਭਰੋਸਾ ਨਹੀਂ ਹੈਗਾ। ਹੁਣ ਦੱਸੋ, ਇਹ ਸੜਕਾਂ ਤੇ ਨਹੀਂ ਬੈਠਦੇ, ਕੋਈ ਇਹਨਾਂ ਦੀ ਗੱਲ ਨਹੀਂ ਸੁਣਦਾ। ਜੇ ਸੜਕਾਂ ਤੇ ਬੈਠਦੇ ਆ, ਅਸੀਂ ਖੁਦ ਇਸ ਗੱਲ ਨੂੰ ਚੰਗਾ ਨਹੀਂ ਸਮਝਦੇ, ਲੋਕਾਂ ਨੂੰ ਤਕਲੀਫ ਹੁੰਦੀ ਹੈ, ਲੋਕਾਂ ਨੇ ਕਿਸੇ ਰਸਤੇ 'ਚ ਕਿਸੇ ਪਹੁੰਚਣਾ, ਸਾਰੇ ਜਿਹੜੀ ਲੋਕਾਂ ਨੂੰ ਉਹਦਾ ਦਿੱਕਤ ਆਉਂਦੀ ਹੈ ਉਹਦੀ ਅਸੀਂ ਮਾਫੀ ਮੰਗਦੇ ਹਾਂ, ਪਰ ਇਹ ਜਿੰਨਾ ਚਿਰ ਸੜਕਾਂ ਤੇ ਨਹੀਂ ਆਉਂਦੇ ਓਨਾ ਚਿਰ ਇਨਸਾਫ ਦੀ ਗੱਲ ਹੀ ਨਹੀਂ ਸ਼ੁਰੂ ਹੁੰਦੀ।
ਤੁਹਾਨੂੰ ਹੁਣ ਢਾਈ ਤੋਂ ਤਿੰਨ ਘੰਟੇ ਹੋ ਗਏ ਸੜਕ ਦੇ ਵਿਚਕਾਰ ਬੈਠੇ ਨੂੰ, ਪ੍ਰਸ਼ਾਸਨ ਵੱਲੋਂ ਕੋਈ ਨੁਮਾਇੰਦਾ ਆਇਆ?
ਬਿਲਕੁਲ ਨਹੀਂ, ਅਜੇ ਤੱਕ ਕਿਸੇ ਨੇ ਕੋਈ ਨੁਮਾਇੰਦਾ ਉਸੇ ਤਰ੍ਹਾਂ ਦਾ ਕੋਈ ਸਿਟੀ ਦਾ ਐਸਐਚਓ ਸਾਹਿਬ ਵੀ ਨਹੀਂ ਆਏ। ਸੁਣੋ, ਜਦੋਂ ਐਡਾ ਵੱਡਾ ਘਪਲਾ ਫੜਿਆ ਸਤੀਸ਼ ਨੇ, ਸਤੀਸ਼ ਇੱਕ ਆਮ ਮੰਨ ਲਓ ਸਮਾਣੇ ਦਾ ਨਾਗਰਿਕ ਸੀਗਾ, ਇਮਾਨਦਾਰ ਬੰਦਾ, ਇੱਕ ਆਪਣੇ ਪਰਿਵਾਰ ਦੀ ਤਰੱਕੀ ਕਰਕੇ ਚਾਹੁੰਦਾ ਸੀਗਾ ਵੀ ਮੇਰਾ ਪਰਿਵਾਰ ਖੁਸ਼ਹਾਲ ਹੋਵੇ।
ਇਮਾਨਦਾਰ।
ਵੇਖੋ, ਉਹ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਨੌਕਰੀ ਕਰਦਾ ਸੀ। ਇਹਦੇ ਨਾਲ ਹੀ ਉਹ ਜਦੋਂ ਉਹਨੂੰ ਛੁੱਟੀ ਦਾ ਸਮਾਂ ਮਿਲਦਾ ਸੀ, ਕੋਈ ਆਰਾਮ ਨਹੀਂ ਸੀ ਕਰਦਾ। ਉਹ ਸ਼ਨੀਵਾਰ ਆ ਗਿਆ, ਕੋਈ ਛੁੱਟੀ ਆ ਗਈ, ਉਹਦੇ ਵਿੱਚ ਉਹ ਪ੍ਰਾਈਵੇਟ ਤੌਰ ਤੇ ਅਕਾਊਂਟ ਦਾ ਕੰਮ ਕਰਦਾ ਸੀ। ਇੰਨੀ ਮਿਹਨਤ ਕਿਉਂ ਕਰ ਰਿਹਾ ਸੀ? ਵੀ ਮੇਰਾ ਪਰਿਵਾਰ ਖੁਸ਼ਹਾਲ ਹੋ ਜੇ, ਮੇਰੇ ਬੱਚੇ ਮੰਨ ਲਓ ਕੱਲ ਨੂੰ ਮੇਰੇ ਵਾਂਗੂ ਇੰਨੀ ਮਿਹਨਤ ਨਾ ਕਰਨੀ ਪਵੇ। ਉਹਨੂੰ ਉਹਦਾ ਫਲ ਕੀ ਮਿਲਿਆ? ਉਹ ਇਹ ਗੰਦੀ ਰਾਜਨੀਤੀ, ਗੰਦੇ ਸਿਸਟਮ ਦੀ ਭੇਟ ਚੜ ਗਿਆ। ਜੇ ਇਹ ਜਿਹੜਾ ਝਗੜਾ ਸੀਗਾ, ਇਹ ਮੈਨੇਜਮੈਂਟ ਕਮੇਟੀ ਦੇ ਵਿੱਚ ਉਹਨੇ ਜਿਹੜਾ ਝਗੜਾ, ਸੌਰੀ, ਆਪਣਾ ਘਪਲਾ ਫੜਿਆ ਸੀਗਾ, ਉਹ ਘਪਲਾ ਫੜਨ ਦਾ ਹੀ ਉਹਦੀ ਮੌਤ ਦਾ ਕਾਰਨ ਬਣ ਗਿਆ। ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ, ਇਹਦਾ ਕੱਲੀ ਕੱਲੀ ਜਾਂਚ ਹੋਣੀ ਚਾਹੀਦੀ ਹੈ ਵੀ ਜਿੱਦਣ ਤੋਂ ਇਹ ਘਪਲਾ ਸ਼ੁਰੂ ਹੋਇਆ।
ਜਿਹੜੀ police ਹੈ ਇਹ ਦੇਖੋ ਧੱਕਾ ਕਰ ਰਿਹਾ। ਇੱਕ ਦਰਬਾਰਾ ਸਿੰਘ ਹੈ, ਪਤਾ ਨਹੀਂ ਇਹ ਕੀ ਹੈ, ਪਤਾ ਨਹੀਂ ਇਹ ਕਦੇ ਸਿਵਲ 'ਚ ਰਹਿੰਦਾ ਇੱਥੇ। ਇਹਨੇ ਬੜਾ ਸ਼ਹਿਰ 'ਚ ਗੰਦ ਪਾਇਆ ਹੋਇਆ ਹਰੇਕ ਥਾਵੇਂ ਸ਼ਹਿਰ ਦਾ। ਇਹਦੀ ਇਹਦੇ ਅਸੀਂ ਐਪਲੀਕੇਸ਼ਨ ਦੇਵਾਂਗੇ। ਇਹ ਉਰੇ ਸ਼ਹਿਰ 'ਚ ਬੜੀ ਦੇਰ ਤੋਂ ਰਹਿ ਰਿਹਾ, ਬੜਾ ਚੰਬਲਿਆ ਹੋਇਆ, ਬਦਸਲੂਕੀ ਕਰਦਾ ਹਰੇਕ ਨਾਲ ਇਹ। ਤੇ ਆ ਹੁਣ ਉੱਥੇ ਸਾਡੇ ਪੈਪ ਖੋਹੇ ਨੇ ਸਰੇਆਮ ਤੁਹਾਡੇ ਨਾਲ ਆਇਆ, ਇਹ ਧੱਕਾ ਕਰ ਰਿਹਾ ਸਰੇਆਮ, ਗੁੰਡਾਗਰਦੀ ਕਰਦੀ ਹੈ police. ਹੁਣ ਅਸੀਂ ਉੱਥੇ ਆਉਣ ਦੇ ਜਿਹੜਾ ਇਹਨਾਂ ਦਾ ਅਫਸਰ ਆਇਆ ਉਹਦੀ ਬੇਇੱਜ਼ਤੀ ਕਰਾਂਗੇ ਅਸੀਂ ਪਹਿਲਾਂ, ਵੀ ਪਹਿਲਾਂ ਇਹਨੂੰ ਲਿਆਓ।
ਇਹ ਪੈਪ ਕਿੱਥੋਂ ਆਏ ਨੇ ਤੇ ਕਿੱਥੇ ਜਾਣੇ ਸੀਗੇ?
ਇਹ ਅਸੀਂ ਉੱਥੇ ਆਪਦੇ ਟੈਂਟ ਲਾਉਣ ਵਾਸਤੇ ਲਿਜਾਣਾ ਤੇ ਸੰਗਤ ਵਾਸਤੇ।
ਤੇ ਪਰ ਇਹ ਆ ਕੇ ਉਰੇ ਪੁਲਿਸ ਆਪਦੀ ਜਿਹੜੀ ਜ਼ਬਰਦਸਤੀ ਧੱਕਾਸ਼ਾਹੀ ਕਰਨ ਲੱਗ ਗਈ ਆ ਕੇ, ਸਾਤੋਂ ਪੈਪ ਖੋਲੇ, ਤੁਹਾਡੇ ਸਾਹਮਣੇ ਹੀ ਹੋਇਆ ਸਾਰਾ। ਇਹ ਸਾਰਾ ਪੁਲਿਸ ਦੀ ਜ਼ਬਰਦਸਤੀ, ਇਨਸਾਫ ਤਾਂ ਦੇਣਾ ਨਹੀਂ, ਉਲਟਾ ਹੋਰ ਤੰਗੀ ਕਰ ਰਹੇ ਨੇ ਸੰਗਤ ਨੂੰ। ਇਹ ਹੈ।
ਹਾਂਜੀ, ਇਹ ਸੈਣੀ ਦੀ ਪਿੱਛੇ ਜਿਹੀ ਥੋੜ੍ਹੀ ਜਿਹੀ ਮਤਲਬ ਪਤਾ ਹੀ ਹੈ ਤੁਹਾਨੂੰ, ਮਤਲਬ ਡੈਥ ਹੋ ਗਈ ਹੈ, ਉਹਦੇ ਵਿਰੁੱਧ ਦੇ ਵਿੱਚ ਅੱਜ ਧਰਨਾ ਇੱਥੇ ਲਗਾਇਆ ਗਿਆ ਹੈਗਾ। ਗੱਲਾਂ ਚੱਲ ਰਹੀਆਂ ਨੇ ਮੈਨੇਜਮੈਂਟ ਕਮੇਟੀ ਦੀਆਂ, ਬਾਕੀ ਜਾਣਕਾਰੀ ਤੁਸੀਂ ਦਿਓ।
ਦੇਖੋ, ਸਤੀਸ਼ ਸੈਣੀ ਦੀ ਜਿਹੜੀ ਜਿਹੜੀ ਇਹ ਮੌਤ ਹੋਈ ਹੈ, ਅਸੀਂ ਤਾਂ ਕਹਿ ਰਹੇ ਹਾਂ ਵੀ ਬਹੁਤ ਹੀ ਬਹੁਤ ਮੰਦਭਾਗੀ ਘਟਨਾ ਹੋਈ ਹੈ, ਕਿਉਂਕਿ ਐਦਾਂ ਨਹੀਂ ਹੋਣਾ ਚਾਹੀਦਾ ਸੀਗਾ। ਕਿਉਂਕਿ ਅਸੀਂ ਦੇਖਦੇ ਹਾਂ ਕਿ ਹਰੇਕ ਵਾਰੀ ਜਿਹੜੀ ਹੈ ਇਹ ਮੈਂਬਰ ਚੁਣਨ ਦੀ ਜਿਹੜੀ ਸਿਸਟਮ ਹੁੰਦਾ, ਇੱਕ ਮੈਨੇਜਮੈਂਟ ਕਮੇਟੀ ਬਣਾਈ ਜਾਂਦੀ ਹੈ, ਉਹ ਮੈਂਬਰ ਚੁਣਦੇ ਨੇ ਮੈਂਬਰ ਚੁਣਦੇ ਨੇ ਉਸ ਤੋਂ ਬਾਅਦ ਜਿਹੜਾ ਹੈ ਉਹ ਮੈਂਬਰ ਕਮੇਟੀ ਜਿਹੜੀ ਚੁਣਨ ਵਾਲੀ ਕਮੇਟੀ ਹੁੰਦੀ ਹੈ, ਉਸ ਤੋਂ ਬਾਅਦ ਉਹਨੂੰ ਖੁੱਡੇ ਲਾਈਨ ਲਾ ਦਿੱਤਾ ਜਾਂਦਾ ਹੈ। ਕੱਲ੍ਹ ਨੂੰ ਕੋਈ ਵੀ ਮੈਂਬਰ ਕਮੇਟੀ ਜੋ ਮਰਜ਼ੀ ਮਤਲਬ ਕਿਸੇ ਨਾਲ ਧੱਕੇਸ਼ਾਹੀ ਕਰੇ ਜਾਂ ਲਾ ਲਓ ਲੁੱਟ ਖਸੁੱਟ ਹੋ ਰਹੀ ਹੈ, ਜਿਵੇਂ ਹੁਣ ਮਤਲਬ ਇਹ ਇਲਜ਼ਾਮ ਲੱਗੇ ਜਾ ਰਹੇ ਨੇ ਕਿ ਅੱਸੀ ਲੱਖ ਦਾ ਘਪਲਾ ਹੋਇਆ, ਵੀਹ ਲੱਖ ਦਾ ਘਪਲਾ ਹੋਇਆ, ਵੀਹ ਲੱਖ ਜਮ੍ਹਾਂ ਕਰਾਤਾ। ਕਹਿਣ ਦਾ ਮਤਲਬ ਇਹ ਹੈ ਕਿ ਉਹ ਜਿਹੜੀ ਮੈਨੇਜਮੈਂਟ ਕਮੇਟੀ ਜਿਹੜੀ ਇਹਨਾਂ ਨੂੰ ਚੁਣਦੀ ਹੈ, ਮੈਂਬਰਾਂ ਨੂੰ ਚੁਣਦੀ ਹੈ, ਪ੍ਰਧਾਨ ਨੂੰ ਚੁਣਦੀ ਹੈ, ਅੱਜ ਉਹ ਮੈਂਬਰ ਕਮੇਟੀ ਕਿੱਥੇ ਗਈ? ਗੋਪਾਲ ਕ੍ਰਿਸ਼ਨ ਬਿੱਟੂ ਮੈਨੇਜਰ ਜਿਹੜਾ ਹੈ ਉਹ ਬਾਰ-ਬਾਰ ਮਤਲਬ ਅਸੀਂ ਦੇਖਦੇ ਹਾਂ ਵੀ ਹਰ ਵਾਰੀ ਉਹ ਅੱਗੇ ਖੜੇ ਹੁੰਦੇ ਨੇ, ਮੈਨੇਜਮੈਂਟ ਕਮੇਟੀ ਦੇ ਅੱਗੇ ਖੜੇ ਹੁੰਦੇ ਨੇ। ਜਦੋਂ ਐਡੀ ਵੱਡੀ ਠੱਗੀ ਜਾਂ ਐਡਾ ਵੱਡਾ ਘਪਲਾ ਅਗਰਵਾਲ ਧਰਮਸ਼ਾਲਾ ਦੇ ਵਿੱਚ ਹੋ ਰਿਹਾ, ਉਸ ਟਾਈਮ ਉਹ ਕਿੱਥੇ ਹੈ, ਕਿੱਥੇ ਗਏ, ਕਿਉਂ ਨਹੀਂ ਉਹ ਸਾਹਮਣੇ ਆ ਕੇ ਗੱਲ ਕਰਦੇ? ਇਹਨਾਂ ਲੋਕਾਂ ਤੋਂ ਪਾਵਰਾਂ ਕਿਉਂ ਲੈ ਲਿੱਤੀਆਂ ਜਾਂਦੀਆਂ? ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਲੱਗਦੀ, ਜੇ ਕੋਈ ਠੱਗੀ ਹੋ ਰਹੀ ਹੈ, ਮੈਨੇਜਮੈਂਟ ਕਮੇਟੀ ਵੱਲੋਂ ਲੱਗ ਰਹੀ ਹੈ, ਕੋਈ ਵੀ ਐਨੀਥਿੰਗ ਲਗਾ ਰਿਹਾ, ਅਸੀਂ ਇਹ ਕਹਿੰਦੇ ਹਾਂ ਵੀ ਇਹਨਾਂ ਉੱਤੇ ਜਿਹੜੀ ਕੋਈ ਮੈਨੇ ਜਿਹੜੀ ਕਮੇਟੀ ਬਣੀ ਹੋਈ ਸੀ ਉਹਨੂੰ ਬਾਅਦ ਦੇ ਵਿੱਚ ਜਿਹੜਾ ਹੈ ਉਹਦੀਆਂ ਪਾਵਰਾਂ ਕਿਉਂ ਖਤਮ ਕਰ ਦਿੱਤੀਆਂ ਜਾਂਦੀਆਂ? ਉਹਨੂੰ ਵੀ ਜਿਹੜਾ ਹੈ ਇੰਟਰਫੇਅਰ ਕਰਨਾ ਚਾਹੀਦਾ ਹੈ। ਐਡੀ ਵੱਡੀ ਠੱਗੀ, ਐਡੇ ਵੱਡੇ ਕਰਪਸ਼ਨ ਦੇ ਵਿੱਚ ਜਿਹੜਾ ਇਹ ਜਿਹੜਾ ਹੈ ਕੰਮ ਹੋਇਆ, ਉਹਨੂੰ ਵੀ ਆਪਣਾ ਇੰਟਰਫੇਅਰ ਕਰਨਾ ਚਾਹੀਦਾ। ਜੇ ਉਹ ਇੰਟਰਫੇਅਰ ਕਰਦੇ, ਅੱਜ ਸਮੇਂ ਅੱਜ ਜਿਹੜਾ ਸਤੀਸ਼ ਸੈਣੀ ਹੈ ਉਹ ਅੱਜ ਸਾਡੇ ਵਿੱਚ ਹੁੰਦਾ, ਅੱਜ ਉਹਦੀ ਜਾਨ ਨਾ ਜਾਂਦੀ। ਉਹਨੇ ਤਾਂ ਜਿਹੜਾ ਹੈ ਇੱਕ ਕਰਪਸ਼ਨ ਨੂੰ ਉਜਾਗਰ ਕੀਤਾ। ਅੱਸੀ ਲੱਖ ਰੁਪਏ ਦੀ ਕਰਪਸ਼ਨ ਹੋਈ ਸੀ ਸਕੂਲ ਦੇ ਵਿੱਚ, ਜਿਹਦੇ 'ਚ ਵੀਹ ਲੱਖ ਰੁਪਇਆ ਇੱਕ ਪਰਸਨ ਨੇ ਭਰਿਆ, ਸੱਠ ਲੱਖ ਬਕਾਇਆ ਸੀਗਾ। ਉਹ ਬਕਾਇਆ ਨਾ ਭਰਨ ਕਰਕੇ ਉਹਨੂੰ ਸੈਣੀ ਸਤੀਸ਼ ਨੂੰ ਜਿਹੜਾ ਹੈ ਧਮਕੀਆਂ ਆ ਰਹੀਆਂ ਸੀ, ਪਰੇਸ਼ਾਨ ਹੋ ਰਿਹਾ ਸੀ। ਬਾਅਦ 'ਚ ਉਹਨੇ ਉਹਨਾਂ ਨੇ ਦੱਸਿਆ ਸੁਸਾਈਡ ਨੋਟ ਦੇ ਵਿੱਚ ਕਿ ਉਹਦੇ ਉਹਦੇ ਉੱਤੇ ਥੱਪੜ ਫਿਰ ਮਾਰਿਆ ਗਿਆ, ਉਹਦੇ 'ਤੇ ਹਮਲਾ ਫਿਰ ਕੀਤਾ ਗਿਆ, ਜਿਹਦੇ ਕਰਕੇ ਉਹਨੇ ਆਪਣੀ ਜਿਹੜੀ ਜਾਨ ਦੇਣੀ ਹੀ ਸਹੀ ਸਮਝੀ। ਉਹਨੇ ਆਪਣੇ ਬੱਚਿਆਂ ਵਾਸਤੇ ਨਹੀਂ ਸਮਝਿਆ, ਆਪਣੇ ਮਾਂ ਪਿਓ ਨੂੰ ਨਹੀਂ ਸਮਝਿਆ, ਕੁਝ ਆਪਣੇ ਪਰਿਵਾਰ ਨੂੰ ਨਹੀਂ ਸਮਝਿਆ। ਉਹਨੇ ਸਿਰਫ ਇੱਕੋ ਚੀਜ਼ ਸੋਚੀ ਵੀ ਮੈਂ ਹੁਣ ਮਰਨਾ। ਪਤਾ ਨਹੀਂ ਕਿੰਨਾ ਕੁ ਧੱਕਾ ਉਸ ਉਹਦੇ ਨਾਲ ਹੋ ਰਿਹਾ ਸੀ। ਮੈਂ ਸਿਰਫ ਪੁਆਇੰਟ ਆਫ ਮੇਰਾ ਇੱਕੋ ਹੀ ਪੁਆਇੰਟ ਹੈ ਕਿ ਉਹ ਮੈਨੇਜਮੈਂਟ ਕਮੇਟੀ ਜਿਹੜੀ ਹੈਗੀ, ਜਿਹੜੀ ਇਹ ਮੈਂਬਰਾਂ ਨੂੰ ਚੁਣਦੀ ਹੈ, ਅੱਜ ਉਹ ਚੁੱਪ ਕਰਕੇ ਕਿਉਂ ਬੈਠੀ ਆ? ਉਹਨੂੰ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਇਸ ਕੇਸ ਦੇ ਵਿੱਚ ਵੀ ਉਹਨਾਂ ਨੂੰ ਇਨਵੋਲਵਮੈਂਟ ਚਾਹੀਦੀ ਹੈ, ਕਿਉਂਕਿ ਅੱਜ ਇਹਦੇ ਨਾਲ ਧੱਕਾ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਧੱਕਾ ਹੋ ਸਕਦਾ।
ਬਿਲਕੁਲ ਸਹੀ।
ਪ੍ਰਧਾਨ ਜੀ, ਅੱਜ SAMANA ਪਟਿਆਲਾ ਰੋਡ ਤੇ ਇੱਕ ਧਰਨਾ ਲੱਗਿਆ ਹੈ ਕਿ ਕੋਈ ਸਕੂਲ ਦੇ ਵਿੱਚ ਕਿਸੇ ਨੇ ਆਤਮ ਹੱਤਿਆ ਕਰ ਲਈ ਸੀ। ਅੱਜ ਉਸ ਧਰਨੇ ਦੌਰਾਨ ਕਿਸੇ ਨੇ ਕਿਹਾ ਕਿ ਮਤਲਬ ਗੋਪਾਲ ਕ੍ਰਿਸ਼ਨ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਸੀ, ਉਹਨੂੰ ਵੀ ਇਸ ਧਰਨੇ ਦੇ ਵਿੱਚ ਆਉਣਾ ਚਾਹੀਦਾ ਸੀਗਾ। ਉਸ ਦੇ ਪੱਖ ਦੇ ਵਿੱਚ ਤੁਸੀਂ ਕੀ ਕਹੋਗੇ?
ਨਹੀਂ, ਉਹ ਮੈਂ ਸੁਣਿਆ ਉਹਨਾਂ ਦੀ ਇੰਟਰਵਿਊ, ਪਤਾ ਲੱਗਿਆ ਉਹਨਾਂ ਨੇ ਕਿਹਾ ਲੈ ਵੀ ਗੋਪਾਲ ਕ੍ਰਿਸ਼ਨ ਨੂੰ ਇਸ ਧਰਨੇ ਦੇ ਵਿੱਚ ਆਉਣਾ ਚਾਹੀਦਾ ਔਰ ਇੱਕ ਬਹੁਤ ਬੜਾ ਘਪਲਾ ਹੋਇਆ ਸਕੂਲ ਦੇ ਵਿੱਚ ਅੱਸੀ ਲੱਖ ਰੁਪਈਏ ਦਾ, ਉਹ ਘਪਲੇ ਦੀ ਇਹਨਾਂ ਨੂੰ ਜਾਂਚ ਕਰਨੀ ਚਾਹੀਦੀ ਹੈ, ਉਰੇ ਬੈਠਣਾ ਚਾਹੀਦਾ ਹੈ। ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਮੈਂ ਇਲੈਕਸ਼ਨ ਕਮੇਟੀ ਦਾ ਚੇਅਰਮੈਨ ਹਾਂ। ਚੇਅਰਮੈਨ ਹੋਣ ਦੇ ਨਾਤੇ ਅਗਰ ਕੋਈ ਬੇਇਨਸਾਫੀ ਹੋਈ ਹੈ ਔਰ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ, ਬਲਾਕ ਪ੍ਰਧਾਨ ਹੋਣ ਦੇ ਨਾਤੇ ਮੈਂ ਉਹਨਾਂ ਦਾ ਜਿਹੜਾ ਸੀ ਸੈਣੀ ਦਾ ਕੋਈ ਵੀ ਪਰਿਵਾਰ ਦਾ ਅਗਰ ਬੰਦਾ ਆਉਂਦਾ ਮੇਰੇ ਕੋਲ, ਮੈਂ ਉਹਨਾਂ ਨੂੰ ਮੰਤਰੀ ਸਾਹਿਬ ਕੋਲ, ਸਾਡੇ ਐਮ ਐਲ ਏ ਚੇਤਨ ਸਿੰਘ ਜੌੜਾ ਮਾਜਰਾ ਜੀ ਕੋਲ ਔਰ ਐਸ ਐਸ ਪੀ ਔਰ ਡੀ ਐਸ ਪੀ ਸਾਹਿਬ ਨੂੰ ਮਿਲਾਉਂਗਾ ਔਰ ਉਹਨਾਂ ਨੂੰ ਪੂਰਾ ਇਨਸਾਫ ਦਿਵਾਉਣ ਦੀ ਅਸੀਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਅਸੀਂ ਉਹਨਾਂ ਤੋਂ ਭੱਜਦੇ ਨਹੀਂ ਹੈਗੇ। ਔਰ ਜਿਹੜੀ ਗੱਲ ਹੈਗੀ ਹੈ ਇਹਦੀ ਘਪਲੇ ਦੀ, ਇਹ ਚਰਚਾਵਾਂ ਬਹੁਤ ਸਮੇਂ ਤੋਂ ਚੱਲ ਰਹੀਆਂ ਨੇ। ਮੇਰੇ ਕੋਲ ਵੀ ਬਹੁਤ ਸਾਰੇ ਬੰਦੇ ਆਏ ਸੀ, ਉਹਨਾਂ ਨੇ ਕਿਹਾ ਲੈ ਵੀ ਇਹ ਘਪਲੇ ਦੀ ਜਾਂਚ ਨਹੀਂ ਕਰ ਰਹੀ ਕਮੇਟੀ ਤੇ ਨਾ ਕੋਈ ਇਨਸਾਫ ਦੇ ਰਹੀ ਕਿ ਪੁਰਾਣੀ ਕਮੇਟੀ ਨੇ ਘਪਲਾ ਕਰਿਆ, ਨਵੀਂ ਨੇ ਕਰਿਆ। ਉਹਦਾ ਮੈਂ ਇੱਕ ਮੈਨੇ ਵੀ ਹੁਣ ਮਨ ਬਣਾਇਆ ਕਿ ਮੈਂ ਆਪਣੇ ਇਲੈਕਸ਼ਨ ਕਮੇਟੀ ਦਾ ਮੀਟਿੰਗ ਬੁਲਾ ਕੇ ਜਲਦੀ ਹੀ ਇਹ ਜਾਂਚ ਕਮੇਟੀ ਬਿਠਾਊਂਗਾ ਲੈ ਵੀ ਜਿਹਨੇ ਵੀ, ਚਾਹੇ ਉਹ ਪੁਰਾਣੀ ਕਮੇਟੀ ਨੇ ਕਰੀ ਹੈ, ਚਾਹੇ ਉਹ ਨਵੀਂ ਕਮੇਟੀ ਨੇ ਕਰਿਆ ਹੈ। ਔਰ ਸਤੀਸ਼ ਕੁਮਾਰ ਔਰ ਨੀਤੂ ਦੇਵਗਨ ਦੀ ਆਪਸ 'ਚ ਲੜਾਈ ਕਿਉਂ ਹੋਈ, ਇਹਦੀ ਵੀ ਜਾਂਚ ਕਰਨ ਦੀ ਲੋੜ ਪੈਣੀ ਹੈ। ਅਗਰ ਇਹਦੀ ਵੀ ਅਸੀਂ ਜਾਂਚ ਕਰਾਵਾਂਗੇ ਤੇ ਔਰ ਲੋਕਾਂ ਨੂੰ ਜਿਹੜੀ ਸਾਡੇ ਅਗਰਵਾਲ ਬਰਾਦਰੀ ਸਭ ਤੋਂ ਵਧੀਆ ਉੱਚ ਬਰਾਦਰੀ ਹੈ, ਉਹਦੇ ਇਸ ਸਕੂਲਾਂ ਦੇ ਵਿੱਚ ਇਹੋ ਜਿਹਾ ਕੰਮ ਹੋ ਜੇ ਬਹੁਤ ਮਾੜੀ ਗੱਲ ਹੈ। ਅਸੀਂ ਇਹਦੀ ਜਾਂਚ ਕਰਕੇ ਮੈਂ ਫੇਰ ਤੁਹਾਨੂੰ ਜਵਾਬ ਦੇਵਾਂਗਾ। ਔਰ ਮੈਂ ਤੁਹਾਨੂੰ ਇੱਕ ਵਾਅਦਾ ਵੀ ਕਰਦਾ ਕਿ ਜਿਹੜੇ ਆਤਮ ਹੱਤਿਆ ਕੀਤੀ ਹੈ ਆਪਣਾ ਸਤੀਸ਼ ਸੈਣੀ ਨੇ, ਮੈਂ ਉਹਨਾਂ ਦੇ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਉਣ ਵਾਸਤੇ ਹਰ ਪੱਖੋਂ ਕੋਸ਼ਿਸ਼ ਕਰੂੰਗਾ ਔਰ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਲੈ ਵੀ ਇਨਸਾਫ ਮਿਲਣਾ ਵੀ ਚਾਹੀਦਾ ਜਿਹੜਾ ਹੈਗਾ। ਉਹਨਾਂ ਸਾਡੇ ਮੰਤਰੀ ਸਾਹਿਬ ਚੇਤਨ ਸਿੰਘ ਜੌੜਾ ਮਾਜਰਾ ਇਸ ਗੱਲ ਤੋਂ ਭੱਜਦੇ ਨੇ, ਨਾ ਸਾਡੇ ਐਸ ਐਸ ਪੀ ਸਾਹਿਬ ਜਾਂ ਭਗਵੰਤ ਮਾਨ ਜੀ ਭੱਜਦੇ ਨੇ, ਨਾ ਸਾਡੀ ਬਰਾਦਰੀ ਇਸ ਗੱਲ ਨੂੰ ਭੱਜਦੀ ਹੈ। ਬਰਾਦਰੀ ਵੀ ਇਹ ਚਾਹੁੰਦੀ ਹੈ ਕਿ ਇਹਨਾਂ ਦਾ ਇਹਨਾਂ ਨੂੰ ਇਨਸਾਫ ਮਿਲੇ।